ਹਮਲੇ ਤੋਂ ਬਾਅਦ Sukhbir Singh Badal ਦਾ ਪਹਿਲਾ ਬਿਆਨ ਵੀ ਆਇਆ। ਜਾਨ ਬਚਾਉਣ ਵਾਲੇ ਜਸਬੀਰ ਸਿੰਘ ਤੇ ਹੀਰਾ ਸਿੰਘ ਦੀ ਉਹਨਾਂ ਨੇ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਦੋਵੇਂ ਐਸਆਈ ਬਾਦਲ ਸਾਹਿਬ ਦੇ ਸਮੇਂ ਤੋਂ ਸਾਡੇ ਪਰਿਵਾਰ ਦਾ ਹਿੱਸਾ ਰਹੇ। ਇਹਨਾਂ ਦੀ ਦਲੇਰੀ ਅਤੇ ਵਫਾਦਾਰੀ ਦਾ ਮੁੱਲ ਮੈਂ ਕਦੇ ਵੀ ਨਹੀਂ ਮੋੜ ਸਕਦਾ। ਕਿਸੇ ਦੀ ਜਾਨ ਬਚਾਉਣ ਲਈ ਆਪਣੀ ਜਾਨ ਦਾਅ ਤੇ ਲਾਉਣੀ ਕੋਈ ਸੌਖੀ ਗੱਲ ਨਹੀਂ ਹੁੰਦੀ। ਜਾਂ ਇਹ ਤਸਵੀਰਾਂ, ਉਹ ਪੁਲਿਸ ਮੁਲਾਜ਼ਮ ਜਿਨ੍ਹਾਂ ਸਦਕਾ ਗੋਲੀ ਦਾ ਰੁਖ ਮੁੜ ਗਿਆ, ਐਸਆਈ ਜਸਬੀਰ ਸਿੰਘ ਅਤੇ ਐਸਆਈ ਹੀਰਾ ਸਿੰਘ ਦੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ। ਰਖਵਾਲਿਆਂ ਦੇ ਨਾਲ Sukhbir Singh Badal ਦੀ ਇਹ ਪਹਿਲੀ ਤਸਵੀਰ ਅਟੈਕ ਤੋਂ ਬਾਅਦ ਵੇਖਣ ਨੂੰ ਮਿਲੀ ਹੈ। ਹਮਲੇ ਤੋਂ ਬਾਅਦ Sukhbir Singh Badal ਨੇ ਇਹ ਪਹਿਲਾ ਬਿਆਨ ਜਾਰੀ ਕਰਦਿਆਂ ਕਿਹਾ ਕਿ ਮੈਂ ਇਹਨਾਂ ਦਾ ਮੁੱਲ ਨਹੀਂ ਮੋੜ ਸਕਦਾ ਜਿਨ੍ਹਾਂ ਨੇ ਮੇਰੀ ਜਾਨ ਬਚਾਈ। ਜਾਨ ਬਚਾਉਣ ਵਾਲੇ ਜਸਬੀਰ ਸਿੰਘ ਤੇ ਹੀਰਾ ਸਿੰਘ ਦੀ ਉਹਨਾਂ ਨੇ ਸ਼ਲਾਘਾ ਕੀਤੀ ਹੈ। ਤੇ ਇਹ ਤਸਵੀਰਾਂ, ਐਸਆਈ ਜਸਬੀਰ ਸਿੰਘ ਅਤੇ ਹੀਰਾ ਸਿੰਘ ਦਾ ਧੰਨਵਾਦ ਕਰਦੇ ਨਜ਼ਰ ਆਏ Sukhbir Singh Badal। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਮੈਂ ਇਹਦਾ ਮੁੱਲ ਨਹੀਂ ਤਾਰ ਸਕਦਾ, ਮੈਂ ਇਹਦਾ ਮੁੱਲ ਨਹੀਂ ਮੋੜ ਸਕਦਾ। ਤੁਹਾਨੂੰ ਦੱਸ ਦਈਏ, Sukhbir Singh Badal ਜਦ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾ ਨਿਭਾ ਰਹੇ ਸੀ, ਜਦ ਉਹਨਾਂ ਦੇ ਉੱਪਰ ਅਟੈਕ ਹੋਇਆ ਤਾਂ ਇਹੀ ਉਹ ਮੁਲਾਜ਼ਮ ਸੀ ਏਐਸਆਈ ਜਸਬੀਰ ਸਿੰਘ ਤੇ ਏਐਸਆਈ ਹੀਰਾ ਸਿੰਘ, ਜਿਨ੍ਹਾਂ ਨੇ ਜਾਨ ਬਚਾ ਲਈ, ਜਿਨ੍ਹਾਂ ਨੇ ਮੁਸਤੈਦੀ ਵਿਖਾਉਂਦਿਆਂ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਉਸ ਹਮਲਾਵਰ ਨੂੰ ਦਬੋਚ ਲਿਆ, ਪਿਸਤੌਲ ਖੋਹ ਲਈ। ਨਹੀਂ ਤਾਂ ਇਹ ਗੋਲੀ ਜਿਸ ਦਾ ਨਿਸ਼ਾਨਾ Sukhbir Singh Badal ਨੂੰ ਬਣਾਇਆ ਗਿਆ ਸੀ, ਕੋਈ ਵੱਡਾ ਵਾਕਾ ਹੋ ਸਕਦਾ ਸੀ। ਤਾਂ ਰਖਵਾਲਿਆਂ ਦਾ ਧੰਨਵਾਦ ਕਰਦੇ ਨਜ਼ਰ ਆਏ Sukhbir Singh Badal। ਉਹਨਾਂ ਦੇ ਉੱਪਰ ਹੋਏ ਅਟੈਕ ਤੋਂ ਬਾਅਦ ਇਹ ਪਹਿਲਾ ਬਿਆਨ Sukhbir Singh Badal ਦਾ ਨਿਕਲ ਕੇ ਸਾਹਮਣੇ ਆਇਆ। ਐਸਆਈ ਜਸਬੀਰ ਸਿੰਘ ਤੇ ਐਸਆਈ ਹੀਰਾ ਸਿੰਘ ਦੀ ਉਹਨਾਂ ਨੇ ਸ਼ਲਾਘਾ ਕੀਤੀ ਹੈ। ਤਾਂ ਇਸ ਦੇ ਨਾਲ ਹੀ ਪੋਸਟ ਪਾ ਕੇ Sukhbir Singh Badal ਨੇ ਕੀ ਲਿਖਿਆ, ਤੁਹਾਨੂੰ ਦੱਸਦੇ ਹਾਂ। Sukhbir Singh Badal ਲਿਖਦੇ ਨੇ, ਕਿਸੇ ਦੀ ਜਾਨ ਬਚਾਉਣ ਲਈ ਆਪਣੀ ਜਾਨ ਦਾਅ ਤੇ ਲਾਉਣੀ ਕੋਈ ਸੌਖੀ ਗੱਲ ਨਹੀਂ। ਏਐਸਆਈ ਜਸਬੀਰ ਸਿੰਘ ਅਤੇ ਏਐਸਆਈ ਹੀਰਾ ਸਿੰਘ ਦੋਵੇਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੇ ਸਮੇਂ ਤੋਂ ਹੀ ਸਾਡੇ ਪਰਿਵਾਰ ਦਾ ਹਿੱਸਾ ਹਨ। ਇਹਨਾਂ ਵੱਲੋਂ ਬੀਤੇ ਕੱਲ੍ਹ ਵਿਖਾਈ ਗਈ ਦਲੇਰੀ ਅਤੇ ਵਫਾਦਾਰੀ ਦਾ ਮੁੱਲ ਮੈਂ ਅਤੇ ਮੇਰਾ ਪਰਿਵਾਰ ਸਾਰੀ ਉਮਰ ਨਹੀਂ ਮੋੜ ਸਕਦੇ। ਵਾਹਿਗੁਰੂ ਇਹਨਾਂ ਨੂੰ ਲੰਬੀ ਉਮਰ, ਚੰਗੀ ਸਿਹਤ ਅਤੇ ਹਰ ਖੁਸ਼ੀ ਬਖਸ਼ੇ। ਤਾਂ Sukhbir Singh Badal ਵੱਲੋਂ ਧੰਨਵਾਦ ਕੀਤਾ ਗਿਆ। ਉਹਨਾਂ ਕਿਹਾ ਕਿ ਮੈਂ ਅਤੇ ਮੇਰਾ ਪਰਿਵਾਰ ਕਦੇ ਵੀ ਇਹਨਾਂ ਦਾ ਮੁੱਲ ਨਹੀਂ ਮੋੜ ਸਕਦੇ। ਤਸਵੀਰਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਤੁਹਾਡੇ ਟੀਵੀ ਸਕਰੀਨ ਉੱਪਰ ਤੁਸੀਂ ਵੇਖ ਪਾ ਰਹੇ ਹੋ। ਤੇ Sukhbir Singh Badal ਵੱਲੋਂ ਏਐਸਆਈ ਜਸਬੀਰ ਸਿੰਘ ਅਤੇ ਏਐਸਆਈ ਹੀਰਾ ਸਿੰਘ ਦਾ ਧੰਨਵਾਦ ਕੀਤਾ ਗਿਆ। ਉਹਨਾਂ ਕਿਹਾ ਕਿ ਦੋਵੇਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਮੇਂ ਤੋਂ ਹੀ ਸਾਡੇ ਪਰਿਵਾਰ ਦਾ ਹਿੱਸਾ ਹਨ। ਇਹਨਾਂ ਵੱਲੋਂ ਬੀਤੇ ਕੱਲ੍ਹ ਵਿਖਾਈ ਗਈ ਦਲੇਰੀ ਅਤੇ ਵਫਾਦਾਰੀ ਦਾ ਮੁੱਲ ਮੈਂ ਅਤੇ ਮੇਰਾ ਪਰਿਵਾਰ ਸਾਰੀ ਉਮਰ ਨਹੀਂ ਮੋੜ ਸਕਦੇ। ਵਾਹਿਗੁਰੂ ਇਹਨਾਂ ਨੂੰ ਲੰਬੀ ਉਮਰ, ਚੰਗੀ ਸਿਹਤ ਅਤੇ ਹਰ ਖੁਸ਼ੀ ਬਖਸ਼ੇ। ਤਸਵੀਰਾਂ ਵੀ ਤੁਹਾਡੀ ਟੀਵੀ ਸਕਰੀਨ ਉੱਪਰ ਤੁਸੀਂ ਵੇਖ ਪਾ ਰਹੇ ਹੋ। ਦੋਹਾਂ ਹੀ ਮੁਲਾਜ਼ਮਾਂ ਦਾ ਧੰਨਵਾਦ ਕੀਤਾ ਗਿਆ। ਗਲਵੱਕੜੀ ਪਾ ਕੇ ਉਹਨਾਂ ਨੇ ਧੰਨਵਾਦ ਕੀਤਾ। ਤਾਂ ਇਹ ਤਸਵੀਰਾਂ ਏਐਸਆਈ ਹੀਰਾ ਸਿੰਘ ਅਤੇ ਏਐਸਆਈ ਜਸਬੀਰ ਸਿੰਘ ਦੀਆਂ, ਜਿਨ੍ਹਾਂ ਦਾ ਧੰਨਵਾਦ ਸੁਖਬੀਰ ਸਿੰਘ ਬਾਦਲ ਵੱਲੋਂ ਕੀਤਾ ਗਿਆ, ਤੇ ਉਹ ਤਸਵੀਰਾਂ ਵੀ ਤੁਹਾਡੀ ਟੀਵੀ ਸਕਰੀਨ ਦੇ ਉੱਪਰ ਤੁਸੀਂ ਵੇਖ ਪਾ ਰਹੇ ਹੋ। ਏਐਸਆਈ ਜਸਬੀਰ ਸਿੰਘ ਉਹ ਹਨ ਜਿਨ੍ਹਾਂ ਨੇ ਪਿਸਤੌਲ ਦਾ ਮੂੰਹ ਮੋੜ ਦਿੱਤਾ ਸੀ, ਗੁੱਟ ਮਰੋੜ ਕੇ ਪਿਸਤੌਲ ਖੋਹ ਲਈ ਸੀ। ਐਨ ਮੌਕੇ ਜੇਕਰ ਪਿਸਤੌਲ ਨਾ ਖੋਹੀ ਹੁੰਦੀ ਤਾਂ ਕੋਈ ਵੱਡਾ ਵਾਕਾ ਹੋ ਜਾਣਾ ਸੀ। ਏਐਸਆਈ ਜਸਬੀਰ ਸਿੰਘ, ਇਸ ਦੇ ਨਾਲ ਹੀ ਏਐਸਆਈ ਹੀਰਾ ਸਿੰਘ ਉਹ ਜਿਹੜੇ ਕਿ ਹਮਲਾ ਹੋਣ ਤੋਂ ਬਾਅਦ ਯਕਦਮ ਸੁਖਬੀਰ ਸਿੰਘ ਬਾਦਲ ਦੇ ਅੱਗੇ ਬੁਲਟ ਪ੍ਰੂਫ ਜੈਕਟ ਵਾਂਗਣ ਆ ਕੇ ਖੜ ਜਾਂਦੇ ਨੇ, ਤਾਂ ਜੋ ਅਗਰ ਕੋਈ ਹੋਰ ਅਟੈਕ ਹੋਵੇ ਤਾਂ ਪਹਿਲਾਂ ਗੋਲੀ ਉਹਨਾਂ ਨੂੰ ਵੱਜਦੀ। ਸੋ ਇਹ ਦੋਵੇਂ ਏਐਸਆਈ ਹੀਰਾ ਸਿੰਘ ਅਤੇ ਜਸਬੀਰ ਸਿੰਘ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਹੋਇਆ ਅਟੈਕ ਨਾਕਾਮ ਕੀਤਾ, ਉਹ ਤਸਵੀਰਾਂ ਵੀ ਤੁਹਾਡੇ ਟੀਵੀ ਸਕਰੀਨ ਉੱਪਰ ਨਜ਼ਰ ਆ ਰਹੀਆਂ ਨੇ। ਜਦ ਇਹ ਅਟੈਕ ਹੋਇਆ ਸੀ ਤੇ ਏਐਸਆਈ ਜਸਵੀਰ ਸਿੰਘ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮੂਹਰੇ ਹੋ ਕੇ ਐਸਾ ਹਮਲਾਵਰ ਦਾ ਹੱਥ ਫੜਿਆ, ਐਸਾ ਹਮਲਾਵਰ ਦੇ ਹੱਥ 'ਚ ਜਿਹੜੀ ਪਿਸਤੌਲ ਸੀ ਉਹਦਾ ਮੁੱਖ ਮੋੜਿਆ ਤੇ ਆਖਰਕਾਰ ਜਿਹੜਾ ਅਟੈਕ ਫੁੱਲ ਪ੍ਰੂਫ ਅਟੈਕ ਦੀ ਯੋਜਨਾ ਬਣਾ ਕੇ ਹਮਲਾਵਰ ਆਇਆ ਸੀ, ਉਹ ਅਟੈਕ ਨੂੰ ਨਾਕਾਮ ਕਰ ਦਿੱਤਾ। ਤੇ ਏਐਸਆਈ ਹੀਰਾ ਸਿੰਘ ਉਹ ਪੁਲਿਸ ਮੁਲਾਜ਼ਮ, ਉਹ ਏਐਸਆਈ ਜੋ ਕਿ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਆ ਕੇ ਖੜ ਜਾਂਦਾ ਹੈ, ਤਾਂ ਜੋ ਕਿਸੇ ਵੀ ਢੰਗ ਦਾ ਹੋਰ ਜੇਕਰ ਅਟੈਕ ਹੁੰਦਾ ਹੈ ਤਾਂ ਪਹਿਲਾਂ ਹਮਲਾ ਉਹਨਾਂ ਤੇ ਹੋਵੇ। ਸੋ ਇਹ ਦੋਵੇਂ ਏਐਸਆਈ ਜਿਨ੍ਹਾਂ ਦਾ ਵਿਸ਼ੇਸ਼ ਧੰਨਵਾਦ ਅੱਜ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਕੀਤਾ ਗਿਆ ਹੈ। ਗਲਵੱਕੜੀ ਪਾ ਕੇ ਉਹਨਾਂ ਨੇ ਧੰਨਵਾਦ ਹੀ ਨਹੀਂ ਕੀਤਾ, ਸਗੋਂ ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਦਾ ਮੁੱਲ ਸਾਰੀ ਉਮਰ ਨਹੀਂ ਮੋੜ ਸਕਦਾ, ਕਿਸੇ ਦੂਜੇ ਦੀ ਜਾਨ ਬਚਾਉਣ ਦੇ ਲਈ ਆਪਣੀ ਜਾਨ ਖਤਰੇ 'ਚ ਪਾਉਣੀ ਸੌਖੀ ਨਹੀਂ ਹੁੰਦੀ, ਤੇ ਇਸ ਗੱਲ ਨੂੰ ਐਕਨੋਲਜ ਕਰਦੇ ਨਜ਼ਰ ਆਏ ਸੁਖਬੀਰ ਸਿੰਘ ਬਾਦਲ।